ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਤੇ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ। ਸਿਰਫ 4 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਹੈ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਆਪਣਾ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਹਨੂੰ ਜਿਹੜਾ ਅਪਲਾਈ ਕਰ ਸਕਦੇ ਹਾਂ ਕਿਸੇ ਵੀ ਕਲਰ 'ਚ। ਤੇ ਚਲੋ ਫਿਰ ਸ਼ੁਰੂ ਕਰਨ ਜਾ ਰਹੇ ਹਾਂ ਆਪਾਂ ਡਿਜ਼ਾਈਨ ਦੀ। ਫਸਟ ਰੋ ਰਾਈਟ ਸਾਈਡ ਤੋਂ ਨੀਚੇ ਜਿਹੜਾ ਬਾਰਡਰ ਬਣਾਉਣਾ, ਤੁਸੀਂ ਕੋਈ ਵੀ ਬਣਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਹੋਵੇ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ 4 ਦੇ ਮਲਟੀਪਲ, 2 ਕੁੰਡੇ ਵਾਧੂ ਰੱਖ ਲੈਣੇ ਆ, 4 4 4 ਇਸ ਤਰ੍ਹਾਂ ਕਰਕੇ ਲਾਸਟ ਤੇ 2 ਕੁੰਡੇ ਆਪਣੇ ਵਾਧੂ ਰੱਖ ਲੈਣੇ ਆ ਡਿਜ਼ਾਈਨ ਨੂੰ ਸੈੱਟ ਕਰਨ ਲਈ, ਠੀਕ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਤੁਹਾਡੇ ਤੱਕ ਪਹੁੰਚ ਸਕੇ। ਪਹਿਲੀ ਸਿਲਾਈ ਹੈ ਆਪਣੀ ਡਿਜ਼ਾਈਨ ਦੀ ਰਾਈਟ ਸਾਈਡ ਤੋਂ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ। ਫਸਟ ਰੋ ਰਾਈਟ ਸਾਈਡ ਸਾਰੀ ਸਿਲਾਈ ਸਿੱਧੀ। ਹੋਰ ਵੀ ਤੁਸੀਂ ਬਹੁਤ ਹੀ ਸੋਹਣੇ ਤੇ ਸੌਖੇ ਡਿਜ਼ਾਈਨ ਜੇ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਵੇਖ ਸਕਦੇ ਹੋ ਜੀ, ਕਿਉਂਕਿ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਮੈਂ ਤੁਹਾਡੇ ਲਈ ਸੋਹਣੇ ਤੇ ਸੌਖੇ ਡਿਜ਼ਾਈਨ ਲੈ ਕੇ ਆਵਾਂ ਤਾਂ ਜੋ ਤੁਸੀਂ ਉਹਨਾਂ ਨੂੰ ਆਸਾਨੀ ਨਾਲ ਜਿਹੜਾ ਬਣਾ ਸਕੋ। ਲਓ ਜੀ, ਇੱਕ ਸਿਲਾਈ ਕੰਪਲੀਟ ਹੋ ਗਈ, ਦੂਸਰੀ ਸਿਲਾਈ ਆ ਗਈ ਡਿਜ਼ਾਈਨ ਦੀ। ਰੋਂਗ ਸਾਈਡ ਤੋਂ ਦੂਸਰੀ ਸਿਲਾਈ ਆਪਾਂ ਸਾਰੀ ਬਣਾ ਲੈਣੀ ਹੈ ਉਲਟੀ। ਦੂਸਰੀ ਸਿਲਾਈ ਹੋ ਗਈ ਕੰਪਲੀਟ। ਆਜੋ ਤੀਸਰੀ ਸਿਲਾਈ ਤੇ। ਥਰਡ ਰੋ ਰਾਈਟ ਸਾਈਡ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਇਹ ਕੁੰਡਾ ਆਊਗਾ ਸਿੱਧਾ ਇਸ ਤਰ੍ਹਾਂ। ਹੁਣ ਥ੍ਰੈਡ ਲਪੇਟ ਕੇ ਕਰਾਂਗੇ ਪਿੱਛੇ ਇਸ ਤਰ੍ਹਾਂ, ਇਹ ਕੁੰਡਾ ਸਿੱਧਾ, ਇੱਕ ਕੁੰਡਾ ਆਪਣਾ ਜਿਹੜਾ ਵਾਧੂ ਬਣਦਾ ਜਾਊਗਾ ਵਿੱਚ, ਇਸ ਤਰ੍ਹਾਂ ਕੁੰਡੇ ਵਧਣਗੇ ਆਪਣੀ ਇਸ ਸਿਲਾਈ ਤੇ, ਠੀਕ ਹੈ। ਥ੍ਰੈਡ ਲਪੇਟ ਕੇ ਕੀਤਾ ਪਿੱਛੇ, ਕੁੰਡਾ ਸਿੱਧਾ, ਥ੍ਰੈਡ ਲਪੇਟ ਕੇ ਪਿੱਛੇ, ਕੁੰਡਾ ਸਿੱਧਾ। ਥਰਡ ਰੋ ਰਾਈਟ ਸਾਈਡ ਤੋਂ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ।
ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜਿਹੜਾ ਮੇਰੇ ਸਮਝਾਉਣ ਦਾ ਤਰੀਕਾ ਹੈ ਤੇ ਜਿਹੜਾ ਡਿਜ਼ਾਈਨ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਸਾਰੀ ਸਿਲਾਈ ਇਸੇ ਤਰ੍ਹਾਂ ਹੀ ਬਣਾਵਾਂਗੇ, ਥ੍ਰੈਡ ਲਪੇਟ ਕੇ ਪਿੱਛੇ ਕੁੰਡਾ ਸਿੱਧਾ ਬਣਾਵਾਂਗੇ, ਥ੍ਰੈਡ ਲਪੇਟ ਕੇ ਪਿੱਛੇ ਕਰਾਂਗੇ, ਕੁੰਡਾ ਸਿੱਧਾ ਬਣਾਵਾਂਗੇ। ਲਾਸਟ ਤੇ ਦੇਖੋ ਆਪਣੇ ਦੋ ਕੁੰਡੇ ਸਿੱਧੇ ਆ ਜਾਣਗੇ। ਹੁਣ ਆਪਾਂ ਇਹ ਕੁੰਡਾ ਸਿੱਧਾ ਬਣਾ ਲਿਆ, ਇੱਥੇ ਵਲ ਨਹੀਂ ਬਣਾਉਣਾ, ਕੁੰਡਾ ਨਹੀਂ ਬਣਾਉਣਾ, ਠੀਕ ਹੈ। ਇੱਕ ਜਦੋਂ ਵੀ ਤੁਸੀਂ ਇਹ ਡਿਜ਼ਾਈਨ ਬਣਾਓ ਤਾਂ ਚਾਰ ਸਿਲਾਈਆਂ ਕੰਪਲੀਟ ਕਰਨ ਤੋਂ ਬਾਅਦ ਕੁੰਡੇ ਜ਼ਰੂਰ ਗਿਣ ਲਿਆ ਕਰੋ, ਠੀਕ ਹੈ। ਜੇਕਰ ਆਪਣੇ ਕੁੰਡੇ ਵੱਧ ਘੱਟ ਜਾਣ, ਮੰਨ ਲਓ ਤੁਸੀਂ ਇੱਥੇ ਵਲ ਪਾਇਆ, ਕੁੰਡਾ ਵੱਧ ਜਾਣਾ, ਠੀਕ ਹੈ, ਜਾਂ ਇਸ ਤਰ੍ਹਾਂ ਸਟਾਰਟਿੰਗ 'ਚ, ਤਾਂ ਫਿਰ ਆਪਣੇ ਜਿਹੜਾ ਡਿਜ਼ਾਈਨ ਹੈ ਖਰਾਬ ਹੋ ਜਾਂਦਾ ਹੈ। ਦੇਖੋ ਹੁਣ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ। ਹੁਣ ਆਪਾਂ ਚਾਰ ਕੁੰਡੇ ਖੋਲ੍ਹਣੇ ਆ, 1, 2, ਵਲ ਉਤਾਰ ਦੇਣਾ ਮੇਨ ਕੁੰਡਾ ਸਿਲਾਈ ਤੇ, 3, 4, ਠੀਕ ਹੈ। ਚਾਰ ਕੁੰਡੇ ਖੋਲ ਕੇ ਵਾਪਸ ਫੇਰ ਇਸੇ ਸਿਲਾਈ ਤੇ ਕਰ ਲੈਣੇ ਇਸ ਤਰ੍ਹਾਂ, ਇਸ ਤਰ੍ਹਾਂ ਥ੍ਰੈਡ ਪਿੱਛੇ ਕਰਨਾ ਇਸ ਤਰ੍ਹਾਂ। ਹੁਣ ਚਾਰ ਕੁੰਡੇ ਛੱਡ ਕੇ ਤੇ ਇੱਕ ਕੁੰਡਾ ਇੱਥੋਂ ਬਣਾਉਣਾ ਆਪਾਂ। ਦੇਖੋ ਕੁੰਡਾ ਥੋੜਾ ਜਿਹਾ ਲੂਜ਼ ਰੱਖਣਾ ਹੈ। ਫਿਰ ਚਾਰ ਕੁੰਡਿਆਂ ਦਾ ਬੈਕ ਸਾਈਡ ਤੋਂ ਬਣਾਉਣਾ ਇੱਕ ਕੁੰਡਾ, ਦੋ ਕੁੰਡੇ ਬਣ ਗਏ, ਚਾਰ ਦੇ ਆਪਾਂ ਚਾਰ ਬਣਾਉਣੇ ਆ। ਫਿਰ ਜਿੱਥੋਂ ਆਪਾਂ ਪਹਿਲਾ ਕੁੰਡਾ ਬਣਾਇਆ ਸੀ ਤੀਸਰਾ ਬਣਾਵਾਂਗੇ, ਫਿਰ ਚਾਰ ਦਾ ਬੈਕ ਸਾਈਡ ਤੋਂ ਇੱਕ ਕਰਾਂਗੇ। ਤੇ ਦੇਖੋ ਚਾਰ ਕੁੰਡਿਆਂ ਦੇ ਆਪਾਂ ਚਾਰ ਕੁੰਡੇ ਬਣਾ ਲਏ ਇਸ ਤਰ੍ਹਾਂ।
ਫਿਰ ਅੱਗੇ ਰਿਪੀਟ ਕਰਾਂਗੇ ਉਸੇ ਤਰ੍ਹਾਂ, 4 ਕੁੰਡੇ ਖੋਲਾਂਗੇ, 1 ਵਲ ਉਤਾਰ ਦੇਣਾ, 2 ਵਲ ਉਤਾਰ ਕੇ ਫਿਰ 3 ਵਲ ਉਤਾਰ ਦੇਣਾ, 4, ਇਸ ਤਰ੍ਹਾਂ। ਫਿਰ ਵਾਪਸ ਜਿਹੜਾ ਪਹਿਲੀ ਸਿਲਾਈ ਤੇ ਕਰ ਲੈਣਾ ਕੁੰਡਿਆਂ ਨੂੰ, ਥ੍ਰੈਡ ਕਰਨਾ ਪਿੱਛੇ, 4 ਕੁੰਡਿਆਂ ਤੋਂ 4 ਬਣਾਵਾਂਗੇ। ਥ੍ਰੈਡ ਵੇਖੋ ਇਸ ਤਰ੍ਹਾਂ ਪਿੱਛੇ ਹੀ ਹੈ। ਫਿਰ 4 ਤੋਂ 4 ਬਣਾਵਾਂਗੇ, 4 ਕੁੰਡੇ ਦੇ ਪਹਿਲਾਂ 4 ਕੁੰਡੇ ਛੱਡ ਕੇ ਕੁੰਡਾ ਬਣਾਵਾਂਗੇ ਇਸ ਤਰ੍ਹਾਂ ਦੇਖੋ। ਫਿਰ 4 ਕੁੰਡਿਆਂ ਨੂੰ ਬੈਕ ਸਾਈਡ ਤੋਂ ਇੱਕ ਕਰਾਂਗੇ। ਫਿਰ ਜਿੱਥੋਂ ਪਹਿਲਾ ਕੁੰਡਾ ਬਣਾਇਆ ਤੀਸਰਾ ਕੁੰਡਾ ਬਣਾਵਾਂਗੇ। ਫਿਰ 4 ਦਾ ਬੈਕ ਸਾਈਡ ਤੋਂ ਇੱਕ ਬਣਾਵਾਂਗੇ ਇਸ ਤਰ੍ਹਾਂ। ਫਿਰ 4 ਕੁੰਡੇ ਖੋਲਾਂਗੇ, 1, 2, 3, 4। ਫਿਰ 4 ਕੁੰਡਿਆਂ ਦਾ ਬੈਕ ਸਾਈਡ ਤੋਂ ਬਣਾਵਾਂਗੇ, ਸੌਰੀ 4 ਕੁੰਡਿਆਂ ਨੂੰ ਪਹਿਲਾਂ ਆਪਾਂ 4 ਕੁੰਡਿਆਂ ਦੇ ਇਸ ਤਰ੍ਹਾਂ ਪਿੱਛੋਂ ਦੀ ਇੱਕ ਬਣਾਵਾਂਗੇ ਕੁੰਡਾ। ਫਿਰ 4 ਕੁੰਡਿਆਂ ਦਾ ਕਰਾਂਗੇ ਬੈਕ ਸਾਈਡ ਤੋਂ ਇੱਕ ਕੁੰਡਾ। ਫਿਰ ਜਿੱਥੋਂ ਪਹਿਲਾ ਕੁੰਡਾ ਬਣਾਇਆ ਤੀਸਰਾ ਬਣਾਵਾਂਗੇ। ਫਿਰ 4 ਦਾ ਕਰਾਂਗੇ ਬੈਕ ਤੋਂ ਇੱਕ। 4 ਕੁੰਡਿਆਂ ਦੇ 4 ਕੁੰਡੇ ਬਣਦੇ ਜਾਂਦੇ, ਨਾ ਤਾਂ ਕੋਈ ਕੁੰਡਾ ਵੱਧਦਾ ਤੇ ਨਾ ਹੀ ਘਟਦਾ। ਫਿਰ 4 ਕੁੰਡੇ ਖੋਲਾਂਗੇ। ਫਿਰ ਵਾਪਸ ਕਰਾਂਗੇ ਪਹਿਲੀ ਸਿਲਾਈ ਤੇ, 4 ਕੁੰਡੇ ਛੱਡ ਕੇ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਫਿਰ 4 ਕੁੰਡਿਆਂ ਦਾ ਕਰਾਂਗੇ ਬੈਕ ਤੇ ਕੁੰਡਾ। ਫਿਰ ਜਿੱਥੋਂ ਪਹਿਲਾ ਕੁੰਡਾ ਬਣਾਇਆ ਤੀਸਰਾ ਬਣਾਵਾਂਗੇ। ਫਿਰ 4 ਦਾ ਕਰਾਂਗੇ ਬੈਕ ਤੇ ਇੱਕ, 4 ਦੇ 4। ਫਿਰ 4 ਕੁੰਡੇ ਖੋਲਾਂਗੇ, 1, 2, 3, 4, ਇਸ ਤਰ੍ਹਾਂ। ਫਿਰ ਪਹਿਲੀ ਸਿਲਾਈ ਤੇ ਕਰਾਂਗੇ, 4 ਕੁੰਡੇ ਛੱਡ ਕੇ ਕੁੰਡਾ ਬਣਾਵਾਂਗੇ ਬੈਕ ਤੋਂ ਇਸ ਤਰ੍ਹਾਂ। ਫਿਰ 4 ਦਾ ਇਸ ਤਰ੍ਹਾਂ ਬੈਕ ਸਾਈਡ ਤੋਂ ਇੱਕ ਕਰਾਂਗੇ। ਫਿਰ ਜਿੱਥੋਂ ਪਹਿਲਾ ਕੁੰਡਾ ਬਣਾਇਆ ਤੀਸਰਾ ਬਣਾਵਾਂਗੇ। ਫਿਰ ਬੈਕ ਤੋਂ 4 ਦਾ 1। ਲਾਸਟ ਵਾਲੇ 2 ਆ ਗਏ ਉਲਟੇ। ਇਹੀ 4 ਸਲਾਈਆਂ ਆਪਣੇ ਡਿਜ਼ਾਈਨ ਦੀਆਂ ਬਾਰ-ਬਾਰ ਰਿਪੀਟ ਕਰਨੀਆਂ।
ਤਾਂ ਦੇਖੋ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਉਂਦਾ। ਦੁਬਾਰਾ ਫੇਰ ਜਦੋਂ ਡਿਜ਼ਾਈਨ ਨੂੰ ਸ਼ੁਰੂ ਕਰਨਾ, ਪਹਿਲੀ ਸਿਲਾਈ ਸਿੱਧੀ, ਦੂਸਰੀ ਉਲਟੀ, ਤੀਸਰੀ ਤੇ ਚੌਥੀ ਤੇ ਡਿਜ਼ਾਈਨ ਆਊਗਾ। ਤੁਹਾਨੂੰ ਜਿਹੜਾ ਡਿਜ਼ਾਈਨ ਤੇ ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਮਿਲਦੇ ਨੈਕਸਟ ਵੀਡੀਓ ਵਿੱਚ, ਧੰਨਵਾਦ।